ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਲੋਕਲ ਲੈ ਕੇ ਆਏ ਜੀ, ਪਿੰਡ ਢੱਡੇ ਆ, ਨੇੜੇ ਬਾਈਆਂ ਨੂੰ ਰਾਮਪੁਰਾ ਗਾ ਤੇ ਤਹਿਸੀਲ ਬਾਲਿਆਂ ਵਾਲੀ ਵੀ ਆ, ਤੇ ਕਿਹੜਾ ਇਹਨਾਂ ਨੂੰ ਏਰੀਆ ਪੈਂਦਾ ਸਾਰਾ ਕੁਝ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਵੀਰੇ ਨਾਮ ਐਡਰੈਸ ਬੋਲੋ।
ਨਾਮ ਮੇਰਾ ਕੁਲਵੀਰ ਆ ਤੇ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਤੇ ਮੌੜ ਵੀ ਪੈਂਦੀ ਆ।
ਹੂੰ ਠੀਕ ਆ ਵੀਰੇ।
ਨੇੜੇ ਮੌੜ ਰਾਮਪੁਰਾ ਰੋਡ ਤੇ ਪਿੰਡ ਆ ਸਾਡਾ।
ਰਾਮਪੁਰੇ ਤੋਂ ਕਿੰਨੇ ਕਿਲੋਮੀਟਰ ਹੈ ਜੀ?
ਰਾਮਪੁਰੇ ਤੋਂ ਨੌ ਕਿਲੋਮੀਟਰ ਆ, ਮੌੜਾਂ ਤੋਂ ਗਿਆਰਾਂ ਕਿਲੋਮੀਟਰ।
ਮੌੜਾਂ ਤੋਂ ਗਿਆਰਾਂ ਕਿਲੋਮੀਟਰ।
ਹਾਂਜੀ।
ਤੇ ਆਪਣੀ ਘਰ ਦੀ ਬੈੜ ਵਿਕਾਊ ਕੀਤੀ ਹੈ ਜੀ?
ਹਾਂ, ਘਰ ਦੀ ਵਹਿੜ ਆ ਜੀ ਆਪਣੀ।
ਕਦੋਂ ਸੂਈ ਹੈ ਜੀ ਇਹ?
ਇਹ ਚਾਰ ਦਿਨ ਹੋ ਗਏ ਬਾਈ ਸੂਈ ਨੂੰ।
ਚਾਰ ਦਿਨ ਸੂਈ ਨੂੰ ਹੋ ਗਏ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਹਾਂਜੀ। ਪਹਿਲਾ ਸੂਏ ਅਠਾਰਾਂ ਲੀਟਰ ਸੀ ਵੀਰੇ।
ਅਠਾਰਾਂ ਲੀਟਰ।
ਹਾਂਜੀ।
ਤੇ ਐਤਕੀ ਕਿੰਨਾ ਕੱਢ ਦੂ ਜੀ?
ਐਤਕੀ ਦੇਖੋ, ਚੰਗੀ ਸੇਵਾ ਵਾਲੇ ਬੰਦੇ ਕੋਲੇ ਬਾਕੀ ਵੀਹ ਵੀ ਦੇ ਸਕਦੀ ਹੈ।
ਹਾਂ, ਵੀਹ ਤਾਂ ਦੇ ਹੀ ਸਕਦੀ ਆ।
ਹਾਂ, ਵੀਹ ਤਾਂ ਦੇ ਹੀ ਸਕਦੀ ਹੈ।
ਤੇ ਮਗਰ ਇਹਦੇ ਬੱਚੀ ਆ ਗਈ ਹਨਾ?
ਹਾਂ, ਬੱਚੀ ਬਹੁਤ ਵਧੀਆ, ਪਿਓਰ ਸੀਮਨ, ਇੰਪੋਰਟਡ ਸੀਮਨ ਦੀ ਬੱਚੀ ਹੈ ਬਾਈ।
ਠੀਕ ਆ ਵੀਰੇ, ਇੰਪੋਰਟਡ ਸੀਮਨ ਦੀ ਬੱਚੀ।
ਹਾਂ।
ਤੇ ਨੰਬਰ ਬੋਲੋ ਜੀ,
ਨੰਬਰ ਨੜਿਨਵੇਂ ਇੱਕ ਬਵੰਜਾ ਜ਼ੀਰੋ ਉਣੰਜਾ ਅਠਾਈ।
ਦੁਬਾਰਾ ਫੇਰ ਬੋਲ ਦਿਓ।
ਨੜਿਨਵੇਂ ਇੱਕ ਬਵੰਜਾ ਜ਼ੀਰੋ ਉਣੰਜਾ ਅਠਾਈ।
ਠੀਕ ਆ ਵੀਰੇ। ਤੇ ਵੀਰੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨੌ ਕੁ ਵਜੇ ਦਾ, ਠੀਕ ਆ ਜੀ।
ਹਾਂਜੀ
ਨੌ ਵਜੇ ਹਜੇ ਚਵਾਈ ਹਜੇ ਬਾਕੀ ਆ ਹਜੇ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਬੌਲਾ ਕਿੰਨਾ ਰੈਡੀ ਆ?
ਹੁਣ ਗਿਆਰਾਂ ਬਾਰਾਂ ਲੀਟਰ ਬੋਲਾ ਰੈਡੀ ਹੈ।
ਠੀਕ ਆ ਵੀਰੇ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਮੁੱਲ ਵੀਡੀਓ ਦੇ ਵਿੱਚ ਹੀ ਬਣੇ ਰਹੋ।
ਹਾਂਜੀ।
ਖੋਲ ਲਓ ਇਹਨੂੰ, ਤੋੜ ਕੇ ਦਿਖਾ ਦੀ। ਕੱਲਾ ਕੱਲਾ ਥਾਣ ਲੱਗਿਆ ਵਾ। ਬਾਕੀ ਤਾਂ ਬਰੀਡ ਵਾਲੀ ਵੈੜ ਆ ਜੀ, ਕੋਈ ਘਾਟ ਨਹੀਂ, ਕਮੀ ਨਹੀਂ, ਠੀਕ ਆ ਜੀ। ਤੇ ਸਮੀ ਪਲੀ ਵੀ ਵੀ ਪੂਰੀ ਆ, ਲੇਵਾ ਵਧੀਆ ਤਿਆਰ ਕੀਤਾ ਵਾ, ਕੋਈ ਐ ਨਹੀਂ ਵੀ ਦੁੱਧ ਤੁਹਾਨੂੰ ਦੱਸਤਾ ਜੀ ਵੀ ਇੰਨੇ ਵਜੇ ਦੀ ਚੋਈ ਵੀ ਆ। ਹੁਣ ਚਵਾਈ ਬਾਕੀ ਆ ਜੀ ਨੌ ਵਜੇ, ਠੀਕ ਆ ਜੀ। ਤੇ ਆਪਾਂ ਲੇਟ ਹੋ ਗਏ ਥੋੜਾ ਜਿਹਾ, ਬਾਈ ਦਾ ਤਾਂ ਕਹਿਣਾ ਸੀ ਵੀ ਅੱਠ ਕੁ ਵਜੇ ਨੂੰ ਆ ਜਾਓ, ਆਪਾਂ ਉਦੋਂ ਬਾਅਦ ਧਾਰ ਚੋਣੀ ਆ, ਠੀਕ ਆ ਜੀ। ਆਹ ਕਰੋ ਚੈੱਕ। ਤੇ ਕੱਦ ਕਾਠ ਨਾ ਛੋਟਾ ਮੰਨ ਕੇ ਆਇਓ, ਕੱਦ ਕਾਠ ਵੱਡੇ ਦੀ ਆ ਜੀ।
ਵੱਡੇ ਕੱਦ ਦੀ, ਵੱਡੇ ਕੱਦ ਦੀ ਹੈ ਬਈ। ਆ ਮੇਰਾ ਮੇਰਾ ਕੱਦ ਦੇਖ ਲਓ, ਇੱਥੋਂ ਤੱਕ ਮੋਢਿਆਂ ਤੱਕ ਆਉਂਦੀ ਹੈ।
ਬਾਈ ਦਾ ਛੇ ਫੁੱਟ ਕੱਦ ਹੋਣਾ ਤੁਸੀਂ ਆਪ, ਠੀਕ ਹੈ, ਠੀਕ ਆ। ਤੇ ਬੱਚੀ ਬਹੁਤ ਚੰਗੀ ਆ ਮਗਰ ਹਨਾ, ਚੰਗੇ ਸੀਮਨ ਦੀ ਆ।
ਬੱਚੀ ਪਿਓਰ ਆ ਬਾਈ, ਬੱਚੀ ਸਿਰਾ ਦੀ ਹੈ।
ਆਹ ਦੇਖ ਬੱਚੀ ਪੂਰੀ ਵਧੀਆ ਜੀ, ਕਰੋ ਚੈੱਕ। ਠੀਕ ਆ ਵੀਰੇ, ਬੱਚੀ ਪੂਰੀ ਸਿਰਾ ਜੀ।
ਹਾਂ,
ਤੇ ਕਰਿਓ ਇਹਨੂੰ ਗਾਂਹ ਨੂੰ। ਆਹ ਦੇਖੋ ਜੀ, ਤੇ ਕੁਆਲਿਟੀ ਪੂਰੀ ਫੁੱਲ ਆ। ਦੁੱਧ ਬਾਈ ਦਾ ਕਹਿਣਾ ਵੀ ਅਠਾਰਾਂ ਦਾ ਪਿਛਲੀ ਵਾਰ ਦਿੱਤਾ, ਤੇ ਇੱਕ ਬਾਈ ਕੋਲੇ ਹੋਰ ਆ, ਬਸ ਦੋ ਹੀ ਪਸ਼ੂ ਆ, ਉਹ ਘਰੇ ਰੱਖ ਲੂਗਾ ਜੀ। ਤੇ ਬਕ ਉਹ ਦੁੱਧ ਤੇ ਬਕਾਊ ਕਰਤੀ।
ਉਹ ਦੁੱਧ ਤੇ ਆ ਬਈ, ਉਹ ਦੁੱਧ ਵਾਸਤੇ ਆ। ਹਾਂਜੀ।
ਤੇ ਠੀਕ ਆ ਜੀ। ਤੇ ਵੀਰੇ ਬੱਚੀ ਐ ਪਤਾ ਵੀ ਕਿਹੜੇ ਟੀਕਾ ਟੂਕਾ ਭਰਾਇਆ ਸੀ ਪਿਛਲੀ ਵਾਰ ਤੋਂ?
ਟੀਕਾ ਬਈ ਮਹਿੰਗਾ ਭਰਾਇਆ ਸੀ, ਐ ਨਹੀਂ ਪਤਾ ਵੀ ਕਿਹੜਾ ਟੀਕਾ, ਆਪਾਂ ਨੂੰ ਉਹਨਾਂ ਦਾ ਜਾਣਕਾਰੀ ਨਹੀਂ।
ਠੀਕ ਆ, ਚਲੋ ਫਿਰ ਧਾਰਾਂ ਹੀ ਮਰਾ ਲੂ ਕਿ ਬੱਚਾ ਲਾ ਕੇ ਮਰਾਊਗੀ?
ਨਾ ਨਾ ਹੀ ਮਾਰ ਦਿਆਂਗੇ, ਜਾਂ ਬੱਚਾ ਲਾਉਣਾ ਬੱਚਾ ਲਾ ਦਿੰਦੇ।
ਮਾਰ ਦਿਓ ਫਿਰ ਧਾਰਾਂ ਹੀ, ਲਾ ਲਓ ਮਾੜਾ ਜਿਹਾ ਬੱਚਾ ਲਾ ਲਓ ਜੀ।
ਹਾਂ
ਤੇ ਸੂਆ ਦੂਜਾ ਹੀ ਆ ਜੀ ਜੈਨੂਅਨ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਨੰਬਰ ਤੁਹਾਨੂੰ ਪੁੱਛ ਕੇ ਦੱਸਤਾ ਤੇ ਰੇਟ ਵੀ ਪੁੱਛ ਕੇ ਵੀਡੀਓ ਦੇ ਵਿੱਚ ਹੀ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਆ ਦੇਖੋ ਵੀਰੋ, ਬੱਚਾ ਆਪਾਂ ਲਾਤਾ ਗਾ, ਠੀਕ ਹੈ ਜੀ। ਠੰਡੀ ਸੀਲ ਤਾਂ ਵੀਰੇ ਜਾਤ ਬਹੁਤ ਆ ਇਹਨਾਂ ਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਜਾਤ ਤੋਂ ਬਾਹਰ ਹੋਵੇ, ਚੰਗੀ ਬੈੜ ਆ ਜੀ।
ਹਾਂ, ਬਹੁਤ ਵਧੀਆ ਵਹਿੜ ਆ ਬਾਈ, ਜਮਾ ਸੀਲ ਆ, ਜਮਾ ਸੀਲ ਠੰਡੀ ਆ, ਜਿਵੇਂ ਮਰਜੀ ਧਾਰਾਂ ਮਾਰੀ ਚੱਲੇ।
ਮਾਰੋ ਜੀ ਧਾਰਾ ਮਾਰੋ। ਠੀਕ ਹੈ ਵੀਰੇ, ਮਾਰੋ ਜੀ ਧਾਰਾ।
ਦੇਖੋ ਜੀ, ਪੋਲੀ ਪੋਲੀ ਧਾਰ ਹੈ।
ਓਕੇ ਜੀ, ਉਤਰੇ ਜੀ ਹਨਾ, ਹੁਣ ਉਤਰੂਗੀ
ਹਾਂ
ਧਾਰਾਂ। ਆਪਾਂ ਤੁਹਾਨੂੰ ਮਾਰ ਕੇ ਹੁਣ ਬੈੜ ਉਤਰੀ ਆ ਦਿਖਾਵਾਂਗੇ। ਕਰੋ ਚੈੱਕ, ਕੱਲੀ ਕੱਲੀ ਧਾਰ ਨਿਖੜਮੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੂਜਿਆਂ ਚੋਂ ਵੀ ਮਾਰ ਦਿਓ ਜੀ। ਤੇ ਬਾਈ ਨੇ ਸਹੀ ਗੱਲ ਕਰੀ, ਐਵੇਂ ਨਹੀਂ ਕਿਹਾ ਵੀ ਇਹ ਥੱਲੇ ਵੀਹ ਕਿਲੋ ਬੋਲਾ ਤਿਆਰ ਆ। ਜਿੰਨਾ ਬੋਲਾ ਤਿਆਰ ਆ ਉਹਨਾਂ ਦੱਸਤਾ ਜੀ। ਆ ਧਾਰਾਂ ਧੁਰਾਂ ਤੁਹਾਨੂੰ ਕਰਾ ਰਹੇ ਆ ਚੈੱਕ। ਓਕੇ ਵੀਰੇ, ਓਕੇ, ਠੀਕ ਆ ਜੀ। ਤੇ ਕੱਦ ਕਾਠ ਪੂਰਾ ਆ ਗਿਆ ਹਨਾ?
ਹਾਂਜੀ ਹਾਂਜੀ, ਪੂਰਾ
ਤੇ ਵੀਰੇ ਦੁੱਧ ਕਿੰਨਾ? ਅਠਾਰਾਂ ਤੋਂ ਪਲੱਸ ਕੱਢ ਦੂਗੀ ਹਨਾ?
ਕੱਢ ਦੂ ਜੀ ਮੌਜ ਨਾਲ, ਚੰਗੇ ਸਮੇਂ ਸੇਵਾ ਵਾਲੇ ਬੰਦੇ ਕੋਲੇ ਬਾਕੀ ਬਾਈ ਵਧੀਆ ਬਾਈ ਵੀ ਲੀਟਰ ਵੀ ਦੇ ਸਕਦੀ।
ਠੀਕ ਆ, ਠੀਕ ਆ। ਬਾਕੀ ਦਾ ਆਪਣਾ ਚੋਇਆ ਵਾ ਪਹਿਲਾਂ।
ਹਾਂ, ਬਾਕੀ ਚੋਇਆ ਵਾ ਸਤਾਰਾਂ ਅਠਾਰਾਂ ਲੀਟਰ ਮੈਂ ਆਪ ਚੋਇਆ ਬਾਈ।
ਠੀਕ ਆ ਵੀਰੇ। ਤੇ ਪਿੰਡ ਆਪਣਾ ਢੱਡੇ ਆ ਗਿਆ ਹਨਾ, ਨੇੜੇ ਆਪਾਂ ਨੂੰ ਰਾਮਪੁਰਾ ਆ ਗਿਆ ਤੇ ਮੌੜ ਵੀ ਨੇੜੇ ਆ ਗਏ।
ਹਾਂ, ਪਿੰਡ ਰਾਮਪੁਰਾ ਆ ਗਿਆ, ਮੌੜ ਵੀ ਨੇੜੇ ਆ।
ਤੇ ਨੰਬਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਬਵੰਜਾ ਜੀ, ਜ਼ੀਰੋ ਉਣੰਜਾ ਅਠਾਈ।
ਹੂੰ ਇੱਕ ਬੈੜ ਸੀ ਵੀਰੇ, ਇੱਕ ਘਰ ਦੀ ਬੈੜ ਆ ਲੋਕਲ, ਮਗਰ ਬੱਚੀ ਆ ਗਈ, ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।